ਤੇ ਜਿਵੇਂ ਕਹਿੰਦੇ ਨੇ ਨਾ, ਬੰਦਾ ਜਦੋਂ ਡੁੱਬਦਾ ਹੁੰਦਾ, ਆਪਾਂ ਦੇਖਦੇ ਹਾਂ ਸਮੁੰਦਰ ਦੇ ਵਿੱਚ ਕੋਈ ਬੰਦਾ ਡੁੱਬਦਾ ਹੁੰਦਾ, ਉਹ ਹੱਥ ਪੈਰ ਬੜੇ ਮਾਰਦਾ ਹੁੰਦਾ, ਹਾਲਾਂਕਿ ਉਹਨੇ ਡੁੱਬ ਹੀ ਜਾਣਾ ਹੁੰਦਾ ਐਂਡ ਤੇ, ਉਹਨੂੰ ਬਚਾਉਣ ਵਾਲਾ ਕੋਈ ਨਹੀਂ ਹੁੰਦਾ, ਜਦੋਂ ਮਹਾਰਾਜ ਹੀ ਮਾਰਨ ਵਾਲਾ ਸਾਰਿਆਂ ਨੂੰ। ਤੇ ਉਵੇਂ ਇਹ ਆਪਦੇ ਅੰਤਲੇ ਸਾਹ ਦੇ ਹੱਥ ਪੈਰ ਮਾਰ ਰਹੇ ਨੇ। ਹਾਰਿਆ ਹੋਇਆ ਲੀਡਰ ਹੈ ਵਿਰਸਾ ਸਿੰਘ ਵਲਟੋਹਾ, ਉਹ ਵੀ ਇੱਕ ਬੜੀ ਮਾੜੀ ਗੱਲ ਹੈ ਵੀ ਉਹਨੇ ਇੱਕ ਸਿੰਘ ਸਾਹਿਬਾਨਾਂ ਦੀ ਰਿਕਾਰਡਿੰਗ ਕੀਤੀ, ਪਹਿਲਾਂ ਆਡੀਓ ਰਿਕਾਰਡਿੰਗ ਕੀਤੀ, ਫਿਰ ਵੀਡੀਓ ਵੀ ਕੀਤੀ, ਤੇ ਉਸ ਨੂੰ ਜਾਣ ਬੁੱਝ ਕਰਕੇ ਇੱਕ ਬਲੈਕਮੇਲ ਕਰਨ ਦੇ ਇਰਾਦੇ ਦੇ ਨਾਲ ਤੇ ਬਦਲਾਖੋਰੀ ਦੀ ਇਰਾਦੇ ਦੇ ਨਾਲ ਉਸ ਨੂੰ ਹੁਣ ਵਾਇਰਲ ਵੀ ਕਰ ਰਿਹਾ ਹੈ। ਦੇਖੋ, ਇਹੀ ਬਦਲਾਖੋਰੀ ਦੀ ਨੀਤੀ ਹੈ ਇਸ ਬਾਦਲ ਗਰੁੱਪ ਦੀ। ਇਹ ਪੰਜਾਬ ਵੱਲੋਂ ਨਕਾਰੇ ਜਾ ਚੁੱਕੇ ਨੇ। ਇਹ ਗੱਲ ਬਿਲਕੁਲ ਦਰੁਸਤ ਹੈ ਜੀ ਵੀ ਜਿਹੜਾ ਉਹਨਾਂ ਨੇ ਫਕਰੇ ਕੌਮ ਦਾ ਖਿਤਾਬ ਵਾਪਸ ਲਿਆ, ਉਹ ਗੱਲ ਇਹਨਾਂ ਨੂੰ ਬੜੀ ਚੁਭੀ ਹੈ। ਮੈਂ ਕਹੂੰਗਾ ਬੜੇ ਜਥੇਦਾਰ ਆਏ ਨੇ, ਉਹਨਾਂ ਨੇ ਮਾਫੀਆਂ ਵੀ ਦਿੱਤੀਆਂ ਸੌਦਾ ਸਾਧ ਨੂੰ, ਡੇਰਾ ਸਿਰਸੇ ਵਾਲੇ ਨੂੰ, ਪਰ ਕਿਸੇ ਨੇ ਇਹਨਾਂ ਬਾਦਲਾਂ ਨੂੰ, ਦੇਖੋ ਸਭ ਤੋਂ ਵੱਡੀ ਜਿਹੜੀ ਗੱਲ ਹੋਈ ਹੈ, ਜੋ ਪ੍ਰਕਾਸ਼ ਸਿੰਘ ਬਾਦਲ ਤੋਂ ਫਕਰੇ ਕੌਮ ਦਾ ਜਿਹੜਾ ਖਿਤਾਬ ਆ ਉਹ ਵਾਪਸ ਲਿਆ। ਆਪਦੀ ਸਰਕਾਰ ਦੇ ਵਿੱਚ ਇਹਨਾਂ ਨੇ ਸਿੰਘ ਸਾਹਿਬਾਨਾਂ ਤੇ ਪ੍ਰੈਸ਼ਰ ਪਾ ਕੇ ਉਹ ਖਿਤਾਬ ਦਵਾਇਆ ਸੀ। ਕੋਈ ਉਹਨਾਂ ਦੀ ਬਾਦਲਾਂ ਦੀ ਫੋਟੋ ਕਿਤੇ ਉੱਥੇ ਲਵਾ ਦਿੰਦੇ ਨੇ, ਅਜਾਇਬ ਘਰ ਚ ਲਵਾ ਦਿੰਦੇ ਨੇ, ਕੋਈ ਕੌਮ ਕੋਈ ਅਵਾਰਡ ਦਵਾ ਦਿੰਦੇ ਨੇ। ਸਿਰਫ ਇੱਕ ਪਰਿਵਾਰ ਪ੍ਰਸਤ ਹੋ ਕੇ SGPC ਰਹਿ ਚੁੱਕੀ ਹੈ। ਹਾਲਾਂਕਿ ਜਿਹੜੀ SGPC ਹੈ ਸਿੱਖਾਂ ਦੀ ਬੜੀ ਵੱਡੀ ਸੰਸਥਾ ਹੈ, ਦੁਨੀਆ ਵਿੱਚ ਇਸ ਸੰਸਥਾ ਦਾ ਨਾਂ ਹੈ। ਤਾਂ ਮੈਂ ਕਹੂੰਗਾ ਜਿਹੜੇ ਮਾਡਰਨ ਡੇ ਮਹੰਤ ਨੇ, ਇਹਨਾਂ ਦੇ ਕਬਜ਼ੇ ਦੇ ਵਿੱਚੋਂ SGPC ਨੂੰ ਸਾਨੂੰ ਆਜ਼ਾਦ ਕਰਾਉਣਾ ਚਾਹੀਦਾ।
ਪਿਛਲੇ ਕਈ ਦਿਨਾਂ ਤੋਂ ਇਹ ਦੇਖਿਆ ਜਾ ਰਿਹਾ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ, ਹਾਲਾਂਕਿ ਉਹਨਾਂ ਨੇ ਆਪਣੀ ਸਫਾਈ ਵੀ ਦਿੱਤੀ ਹੈ ਔਰ ਵੀਡੀਓ ਇੱਕ ਹੋਰ ਜਾਰੀ ਕੀਤੀ ਹੈ ਵਿਰਸਾ ਸਿੰਘ ਵਲਟੋਹਾ ਉਹਨਾਂ ਦੇ ਵੱਲੋਂ। ਹੁਣ ਇਸ ਪੂਰੇ ਮੈਟਰ ਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਕਿ ਜਿਸ ਤਰੀਕੇ ਗਿਆਨੀ ਹਰਪ੍ਰੀਤ ਸਿੰਘ ਇਹ ਕਹਿ ਰਹੇ ਨੇ ਕਿ ਜਿਹੜਾ ਪਹਿਲਾਂ ਤੋਂ ਅਸਤੀਫਾ ਦਿੱਤਾ ਗਿਆ ਜਾਂ ਤਾਂ ਉਹ ਮਨਜ਼ੂਰ ਕਰ ਲਓ, ਨਵੇਂ ਸਿਰ ਤੋਂ ਅਸਤੀਫਾ ਨਹੀਂ ਦੇਵਾਂਗਾ। ਫਿਲਹਾਲ ਇਸ ਪੂਰੇ ਮੈਟਰ ਨੂੰ ਦੇਖਦੇ ਹਾਂ, ਗੱਲਬਾਤ ਕਰਦੇ ਹਾਂ, ਕਿਉਂਕਿ ਉਹਨਾਂ ਦੀ ਲੀਗਲ ਟੀਮ ਵੀ ਹੈ ਸਾਡੇ ਨਾਲ, ਐਡਵੋਕੇਟ ਇਮਾਨ ਖਾਰਾ ਮੌਜੂਦ ਨੇ। ਇਮਾਨ ਜੀ, ਅਗਰ ਦੇਖਿਆ ਜਾਏ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ, ਅਸੀਂ ਦੇਖਿਆ ਕਿ ਅੰਮ੍ਰਿਤਪਾਲ ਉਹਨਾਂ ਦੇ ਵੀ ਕਾਫੀ ਹਮਾਇਤੀ ਰਹੇ ਨੇ। ਸੋ ਇਹ ਜਿਹੜਾ ਹੁਣ ਵਾਰ-ਵਾਰ ਵੀਡੀਓਜ਼ ਦਾ ਇਸ ਸਮੇਂ ਸਾਹਮਣੇ ਆਣਾ, ਕਿਉਂਕਿ ਉਹ ਕਹਿੰਦੇ ਨੇ ਕਿ ਦੋ ਤਰੀਕ ਤੋਂ ਬਾਅਦ ਹੀ ਸਾਰਾ ਕੁਝ ਹੋ ਰਿਹਾ, ਕਿਵੇਂ ਤੁਹਾਨੂੰ ਲੱਗਦਾ ਕਿ ਇਸ ਮੈਟਰ ਨੂੰ ਕਿਵੇਂ ਦੇਖ ਸਕਦੇ?
ਦੇਖੋ ਜੀ, ਮੈਂ ਇਹ ਸਮਝਦਾ ਵੀ ਜੋ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਅਤੇ ਜੋ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਬਾਕੀ ਸਿੰਘ ਸਾਹਿਬਾਨਾਂ ਨੇ ਜੋ ਇਤਿਹਾਸਕ ਜਿਹੜਾ ਫੈਸਲਾ ਲਿਆ ਸੀ ਪੰਜਾਬ ਦੇ ਇਤਿਹਾਸ ਦੇ ਵਿੱਚ ਵੀ ਜਿੰਨੇ ਪੰਥ ਦੇ ਦੋਸ਼ੀ ਨੇ, ਕੌਮ ਨੂੰ ਢਾਹ ਲਾਉਣ ਵਾਲੇ ਨੇ, ਜੋ ਬਾਦਲ ਗਰੁੱਪ ਹੈ, ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕੀਤਾ ਤੇ ਪੂਰੀ ਸਿੱਖ ਕੌਮ ਦੇ ਅੱਗੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਨੰਗਿਆਂ ਕੀਤਾ। ਉਹਨਾਂ ਨੇ ਜੋ ਆਪ ਹੁਦਰੀਆਂ ਕੀਤੀਆਂ ਸੀ ਪੰਜਾਬ ਦੇ ਵਿੱਚ, ਉਸ ਨੂੰ ਕੌਮ ਦੇ ਅੱਗੇ ਸਪਸ਼ਟ ਕੀਤਾ। ਤਾਂ ਇੱਕ ਮੇਰੇ ਜ਼ਿਹਨ 'ਚ ਇਹ ਗੱਲ ਆਉਂਦੀ ਹੈ ਵੀ ਇੱਕ ਸਪਸ਼ਟ ਜਿਹੀ ਗੱਲ ਹੈ ਵੀ ਉਸ ਤੋਂ ਬਾਅਦ ਹੀ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਟਾਰਗੇਟ ਕੀਤਾ ਜਾ ਰਿਹਾ। ਇੱਕ ਦੇਖੋ ਉਹਨਾਂ ਦਾ ਜੋ ਕੋਈ ਸਾਬਕਾ ਕੋਈ ਰਿਸ਼ਤੇਦਾਰ ਰਿਹਾ ਉਹਨਾਂ ਦਾ ਸਾਡੂ, ਉਹ ਮੇਰੇ ਹਿਸਾਬ ਨਾਲ ਬੜੇ ਸਾਲਾਂ ਤੋਂ ਕੋਈ ਚੁੱਪ ਸੀ, ਕੋਈ ਉਹਨਾਂ ਬਾਰੇ ਸੁਣਿਆ ਨਹੀਂ ਸੀ। ਪਰ ਜਦੋਂ ਤੋਂ ਹੀ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਸਾਹਮਣੇ ਆਏ ਹੱਥ ਖਲਾ ਕਰਕੇ ਖਲੋਤਾ, ਤੇ ਉਸ ਤੋਂ ਬਾਅਦ ਹੀ ਸਾਰੀਆਂ ਚੀਜ਼ਾਂ ਜੱਗ ਜ਼ਾਹਰ ਹੋ ਰਹੀਆਂ ਨੇ, ਉਹਨਾਂ ਤੇ ਦੋਸ਼ ਲੱਗ ਰਹੇ ਨੇ। ਤੇ ਜੋ ਉੱਥੋਂ ਦਾ ਇੱਕ ਹਾਰਿਆ ਹੋਇਆ ਲੀਡਰ ਹੈ ਵਿਰਸਾ ਸਿੰਘ ਵਲਟੋਹਾ, ਉਹ ਵੀ ਇੱਕ ਬੜੀ ਮਾੜੀ ਗੱਲ ਹੈ ਵੀ ਉਹਨੇ ਇੱਕ ਸਿੰਘ ਸਾਹਿਬਾਨਾਂ ਦੀ ਰਿਕਾਰਡਿੰਗ ਕੀਤੀ, ਪਹਿਲਾਂ ਆਡੀਓ ਰਿਕਾਰਡਿੰਗ ਕੀਤੀ, ਫਿਰ ਵੀਡੀਓ ਵੀ ਕੀਤੀ, ਤੇ ਉਸ ਨੂੰ ਜਾਣ ਬੁੱਝ ਕਰਕੇ ਇੱਕ ਬਲੈਕਮੇਲ ਕਰਨ ਦੇ ਇਰਾਦੇ ਦੇ ਨਾਲ ਤੇ ਬਦਲਾਖੋਰੀ ਦੀ ਇਰਾਦੇ ਦੇ ਨਾਲ ਉਸ ਨੂੰ ਹੁਣ ਵਾਇਰਲ ਵੀ ਕਰ ਰਿਹਾ ਹੈ। ਜਿਨ੍ਹਾਂ ਲੋਕਾਂ ਨੂੰ ਕੌਮ ਨੇ ਨਕਾਰ ਦਿੱਤਾ ਹੈ, ਹੈ ਨਾ ਜੀ, ਜਿਵੇਂ ਆ ਵਲਟੋਹੇ ਵਰਗੇ ਜਿਹੜੇ ਬੰਦੇ ਨੇ, ਉਹਨਾਂ ਨੂੰ ਜਿਹੜੇ ਪੰਜਾਬ ਦੇ ਲੋਕਾਂ ਨੇ ਐਮਪੀ ਦੀਆਂ ਚੋਣਾਂ ਵਿੱਚ ਦੱਸ ਦਿੱਤਾ ਹੈ ਵੀ ਤੁਹਾਡੀ ਕੀ ਬੁੱਕਤ ਹੈ ਪੰਜਾਬ ਦੇ ਵਿੱਚ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਉੱਥੇ। ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਵੀ ਇਸ ਸਮੇਂ ਜਿਹੜੇ ਪੰਜਾਬ ਦੇ ਨੌਜਵਾਨ ਨੇ, ਸਾਰੇ ਬਸ਼ਿੰਦੇ ਨੇ, ਉਹ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਉਹਨਾਂ ਦੇ ਹਮਾਇਤੀ ਨੇ, ਕਿਉਂਕਿ ਉਹਨਾਂ ਦੀ ਜਿਹੜੀ ਇੱਕ ਇਹ ਉਹਨਾਂ ਦਾ ਕਾਰਜਕਾਲ ਰਿਹਾ, ਇੱਕ ਬੜਾ ਇਤਿਹਾਸਕ ਫੈਸਲਾ ਉਹਨਾਂ ਨੇ ਲਿਆ। ਹਾਲੇ ਤੱਕ ਕਿਸੇ ਵੀ, ਮੈਂ ਕਹੂੰਗਾ ਬੜੇ ਜਥੇਦਾਰ ਆਏ ਨੇ, ਉਹਨਾਂ ਨੇ ਮਾਫੀਆਂ ਵੀ ਦਿੱਤੀਆਂ ਸੌਦਾ ਸਾਧ ਨੂੰ, ਡੇਰਾ ਸਿਰਸੇ ਵਾਲੇ ਨੂੰ, ਪਰ ਕਿਸੇ ਨੇ ਇਹਨਾਂ ਬਾਦਲਾਂ ਨੂੰ, ਦੇਖੋ ਸਭ ਤੋਂ ਵੱਡੀ ਜਿਹੜੀ ਗੱਲ ਹੋਈ ਹੈ, ਜੋ ਪ੍ਰਕਾਸ਼ ਸਿੰਘ ਬਾਦਲ ਤੋਂ ਫਕਰੇ ਕੌਮ ਦਾ ਜਿਹੜਾ ਖਿਤਾਬ ਆ ਉਹ ਵਾਪਸ ਲਿਆ। ਆਪਦੀ ਸਰਕਾਰ ਦੇ ਵਿੱਚ ਇਹਨਾਂ ਨੇ ਸਿੰਘ ਸਾਹਿਬਾਨਾਂ ਤੇ ਪ੍ਰੈਸ਼ਰ ਪਾ ਕੇ ਉਹ ਖਿਤਾਬ ਦਵਾਇਆ ਸੀ।
ਤਾਂ ਇਹੀ ਗੱਲ ਸ਼ਾਇਦ ਕਿਤੇ ਨਾ ਕਿਤੇ ਚੁੱਭ ਗਈ ਹੋਵੇ ਕਿ ਸਜ਼ਾ ਤਾਂ ਇੱਕ ਪਾਸੇ ਹੋਈ ਸੋ ਹੋਈ ਹੈ, ਤਨਖਾਹੀਆ ਕਰਾਰ ਦਿੱਤਾ ਗਿਆ, ਲੇਕਿਨ ਜਿਸ ਤਰੀਕੇ ਪੰਜ ਵਾਰ ਦੇ ਮੁੱਖ ਮੰਤਰੀ ਰਹੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਸ ਤੋਂ ਬਾਅਦ ਉਹਨਾਂ ਤੋਂ ਫਕਰ ਕੌਮ ਵਾਪਿਸ ਲੈਣਾ, ਉਸ ਚੀਜ਼ ਦਾ ਭੁਗਤਾਨ ਤਾਂ ਨਹੀਂ ਕਿਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਕਰਨਾ?
ਦੇਖੋ, ਇਹੀ ਬਦਲਾਖੋਰੀ ਦੀ ਨੀਤੀ ਹੈ ਇਸ ਬਾਦਲ ਗਰੁੱਪ ਦੀ। ਇਹ ਪੰਜਾਬ ਵੱਲੋਂ ਨਕਾਰੇ ਜਾ ਚੁੱਕੇ ਨੇ। ਇਹ ਗੱਲ ਬਿਲਕੁਲ ਦਰੁਸਤ ਹੈ ਜੀ ਵੀ ਜਿਹੜਾ ਉਹਨਾਂ ਨੇ ਫਕਰੇ ਕੌਮ ਦਾ ਖਿਤਾਬ ਵਾਪਸ ਲਿਆ, ਉਹ ਗੱਲ ਇਹਨਾਂ ਨੂੰ ਬੜੀ ਚੁਭੀ ਹੈ। ਇਹਨਾਂ ਦੇ ਜਿਹੜਾ ਗਰੁੱਪ ਦੇ ਤਬੂਤ ਦੇ ਵਿੱਚ ਆਖਰੀ ਕਿੱਲ ਉਹ ਚੀਜ਼ ਸਾਬਤ ਹੋਈ ਹੈ। ਜਿਹੜੀ ਇਹਨਾਂ ਕੋਲੇ ਕਹਿਣ ਲਈ ਗੱਲ ਹੁੰਦੀ ਸੀ ਵੀ ਜਿਹੜੇ ਸਾਡੇ ਨੇਤਾ ਸਨ ਉਹ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਆਹ ਕੀਤਾ ਫਕਰੇ ਕੌਮ ਨੇ, ਹੁਣ ਇਹਨਾਂ ਦੇ ਪੱਲੇ ਬਚੇ ਹੀ ਕੱਖ ਨਹੀਂ ਕਹਿਣ ਦੇ ਲਈ। ਹੁਣ ਇਹ ਸਾਰੇ ਪਾਸਿਓਂ ਨਕਾਰੇ ਗਏ ਨੇ। ਤੇ ਜਿਵੇਂ ਕਹਿੰਦੇ ਨੇ ਨਾ, ਬੰਦਾ ਜਦੋਂ ਡੁੱਬਦਾ ਹੁੰਦਾ, ਆਪਾਂ ਦੇਖਦੇ ਹਾਂ ਸਮੁੰਦਰ ਦੇ ਵਿੱਚ ਕੋਈ ਬੰਦਾ ਡੁੱਬਦਾ ਹੁੰਦਾ, ਉਹ ਹੱਥ ਪੈਰ ਬੜੇ ਮਾਰਦਾ ਹੁੰਦਾ, ਹਾਲਾਂਕਿ ਉਹਨੇ ਡੁੱਬ ਹੀ ਜਾਣਾ ਹੁੰਦਾ ਐਂਡ ਤੇ, ਉਹਨੂੰ ਬਚਾਉਣ ਵਾਲਾ ਕੋਈ ਨਹੀਂ ਹੁੰਦਾ, ਜੇ ਕੋਈ ਮਹਾਰਾਜ ਹੀ ਮਾਰਨ ਵਾਲਾ ਸਾਰਿਆਂ ਨੂੰ। ਤੇ ਉਵੇਂ ਇਹ ਆਪਦੇ ਅੰਤਲੇ ਸਾਹ ਦੇ ਹੱਥ ਪੈਰ ਮਾਰ ਰਹੇ ਨੇ, ਹੋਰ ਕੁਝ ਵੀ ਨਹੀਂ ਹੈ ਇਹਦੇ ਵਿੱਚ। ਤੇ ਜਿੰਨੇ ਵੀ ਚਲੋ ਇਹ ਕੋਈ ਕੋਈ ਜਿੰਨੇ ਵੀ ਕੋਈ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੇ ਕੋਈ ਕਿਰਦਾਰ ਕੁਸ਼ੀ ਕਰ ਰਹੇ ਨੇ, ਉਹ ਸਾਰੇ ਕੇਸਾਂ ਨੂੰ ਮੇਰੇ ਫਾਦਰ ਸਾਹਿਬ ਐਡਵੋਕੇਟ ਹਰਪਾਲ ਸਿੰਘ ਖਾਰਾ, ਉਹ ਬਠਿੰਡੇ ਤੋਂ ਆਪਦੀ ਲੀਗਲ ਟੀਮ ਸਮੇਤ ਆਪਰੇਟ ਕਰ ਰਹੇ ਨੇ ਤੇ ਉਹ ਦੇਖ ਰਹੇ ਨੇ ਜਿੰਨੀਆਂ ਵੀਡੀਓਜ਼ ਨੇ ਉਹਨਾਂ ਦੇ ਉਲਟ ਨੇ, ਕਿਉਂਕਿ ਝੂਠੇ ਦੋਸ਼ ਨੇ, ਉਹ ਸਾਰੀ ਜੋ ਕਾਨੂੰਨੀ ਪ੍ਰਕਿਰਿਆ ਦੇ ਥਰੂ ਉਹ ਰਿਮੂਵ ਵੀ ਕੀਤੀਆਂ ਜਾ ਰਹੀਆਂ ਨੇ। ਇਸ ਤੇ ਜਿਹੜੀਆਂ ਕ੍ਰਿਮੀਨਲ ਵੀ ਜਿਹੜੀਆਂ ਕੰਪਲੇਂਟਾਂ ਵੀ ਦਿੱਤੀਆਂ ਜਾ ਰਹੀਆਂ ਨੇ, ਐਫ ਆਈ ਆਰਾਂ ਵੀ ਦਰਜ ਕਰਾਈਆਂ ਜਾ ਰਹੀਆਂ ਨੇ ਉਹਨਾਂ ਸ਼ਰਾਰਤੀ ਅਨਸਰਾਂ ਤੇ, ਤੇ ਜਿਹੜਾ ਹੋਰ ਵੀ ਜਿਹੜੀ ਸਿਵਲ ਡੈਫਾਮੇਸ਼ਨ ਹੈ ਉਸ ਦੇ ਵੀ ਜਿਹੜੇ ਕਦਮ ਨੇ ਉਹ ਚੁੱਕੇ ਜਾ ਰਹੇ ਨੇ ਜੀ।
ਔਰ ਇੱਕ ਚੀਜ਼ ਹੋਰ ਵੀ ਹੈ, ਕਿਉਂਕਿ ਹੁਣ ਤੱਕ ਅਸੀਂ ਦੇਖਿਆ ਪੰਜਾਬ ਦੀ ਜਿਹੜੀ ਮਰਜ਼ੀ ਧਿਰਾਂ ਹੋਣ, ਚਾਹੇ ਸਿਆਸੀ ਧਿਰਾਂ ਦੀ ਗੱਲ ਕਰ ਲਈਏ, ਹਮੇਸ਼ਾ ਇਹ ਹੁੰਦਾ ਕਿ SGPC ਹੋਵੇ, ਸ਼੍ਰੋਮਣੀ ਕਮੇਟੀ ਦੀ ਵੀ ਗੱਲ ਕਰ ਲਈਏ, ਉਹ ਜਿਹੜੀਆਂ ਇੱਕ ਧਾਰਮਿਕ ਪੰਥਕ ਜਥੇਬੰਦੀਆਂ ਨੇ ਉਹ ਪੋਲੀਟੀਕਲ ਪ੍ਰੈਸ਼ਰ ਤੋਂ ਬਾਹਰ ਕਿਉਂ ਨਹੀਂ ਆ ਰਹੀਆਂ? ਔਰ ਹੁਣ ਜਦੋਂ ਇਹ ਫੈਸਲਾ ਅਕਾਲੀ ਦਲ ਦੇ ਖਿਲਾਫ ਖਿਲਾਫ ਹੀ ਮੈਂ ਕਹਾਂਗੀ ਬਾਦਲ ਪਰਿਵਾਰ ਦੇ ਖਿਲਾਫ ਗਿਆ, ਤਾਂ ਉਸ ਤੋਂ ਬਾਅਦ ਹੀ ਲੱਗਿਆ ਕਿ ਬਹੁਤ ਹੱਲਾਸ਼ੇਰੀ ਵਾਲਾ ਕੰਮ ਜਿਹੜਾ ਹੈ ਉਹ SGPC ਨੇ ਕੀਤਾ, ਲੇਕਿਨ ਹੁਣ ਉਸ ਦਾ ਖਮਿਆਜਾ ਇਸ ਤਰੀਕੇ ਭੁਗਤਣਾ ਪੈ ਰਿਹਾ।
ਨਹੀਂ, ਦੇਖੋ ਜੀ, ਇਹ ਜਿਹੜਾ ਕੰਮ ਕੀਤਾ ਹੱਲਾਸ਼ੇਰੀ ਵਾਲਾ, ਇਹ ਸਿੰਘ ਸਾਹਿਬਾਨਾਂ ਨੇ ਕੀਤਾ। SGPC ਦੇ ਪ੍ਰਧਾਨ ਤੇ SGPC ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਉਸੇ ਤਰੀਕੇ ਨਾਲ ਚਾਪਲੂਸੀ ਕਰਦੀ ਆ ਰਹੀ ਹੈ। ਤੁਸੀਂ ਦੇਖੋ ਵੀ ਜੋ ਭਾਈ ਨਰੈਣ ਸਿੰਘ ਚੌੜਾ ਹੋਰਾਂ ਨਾਲ ਕੀ ਕਰ ਰਹੇ ਨੇ, ਉਹ ਦੇਖੋ ਉਹਨਾਂ ਦੀ ਪੱਗ ਲਾਹੀ, ਉਹਨਾਂ ਦੇ ਬਾਦਲ ਦਲ ਦੇ ਗਰੁੱਪ ਦੇ ਪਠਾਨਕੋਟ ਦੇ ਯੂਥ ਪ੍ਰਧਾਨ ਨੇ, ਰਾਣਾ ਰਾਣਾ ਨਾਂ ਹੈ ਉਹਦਾ, ਸ਼ਾਇਦ ਵੀਡੀਓ 'ਚ ਜੱਗ ਜ਼ਾਹਰ ਹੋ ਰਿਹਾ। ਫਿਰ ਭਾਈ ਨਰੈਣ ਸਿੰਘ ਚੌੜਾ ਸਾਹਿਬ ਨੂੰ ਉਹ ਜੋ ਕੌਮ ਦੇ ਵਿੱਚੋਂ ਛੇਕਣ ਦੇ ਲਈ ਉਹ SGPC ਮਤਾ ਲੈ ਗਈ। ਤਾਂ ਇਹ ਤਾਂ ਮੈਂ ਕਹੂੰਗਾ ਚਾਪਲੂਸੀ ਦੀ ਇੱਕ ਹੱਦ ਹੈ, ਇਹ ਤੋਂ ਬਾਅਦ ਚਾਪਲੂਸੀ ਕੀ ਹੋ ਸਕਦੀ ਹੈ? ਕਦੇ SGPC ਨੇ ਇਹ ਮਤਾ ਪਾਸ ਕੀਤਾ ਵੀ ਜਿਨ੍ਹਾਂ ਨੇ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਉੱਥੇ ਨੌਜਵਾਨ ਸ਼ਹੀਦ ਕੀਤੇ, ਭਾਈ ਗੁਰਜੀਤ ਸਿੰਘ ਸਰਾਵਾਂ ਤੇ ਅਤੇ ਜਿਹੜੇ ਕਿਸ਼ਨ ਭਗਵਾਨ ਸਿੰਘ ਜੀ ਨੂੰ,
ਇਸੇ ਕਰਕੇ ਲੋਕ ਕਹਿ ਵੀ ਰਹੇ ਨੇ ਕਿ ਹੁਣ SGPC ਦਾ ਵੀ ਮਿਆਰ ਉਸ ਪੱਧਰ ਦਾ ਨਹੀਂ ਰਿਹਾ ਜਦੋਂ ਤੱਕ ਅਕਾਲੀ ਦਲ ਦੇ ਸ਼ਿਕੰਜੇ ਚੋਂ ਬਾਹਰ ਨਹੀਂ ਆਉਂਦੇ। ਮੈਨੂੰ ਲੱਗਦਾ ਲੋਕ ਹੁਣ ਇਹ ਸਮਝਣ ਲੱਗ ਗਏ ਨੇ ਵੀ SGPC ਉਦੋਂ ਤੱਕ ਉਸ ਮਿਆਰ ਤੱਕ ਨਹੀਂ ਪਹੁੰਚ ਸਕਦੀ।
ਨਹੀਂ, ਦੇਖੋ, SGPC ਦਾ ਮਿਆਰ ਬੜਾ ਉੱਚਾ ਸੀ। ਉੱਨੀ ਸੌ ਵੀਹ ਦੇ ਵਿੱਚ ਅਣਗਿਣਤ ਕੁਰਬਾਨੀਆਂ ਹੋਈਆਂ ਸੀ, ਸ਼ਹੀਦੀਆਂ ਹੋਈਆਂ ਸੀ। ਭਾਈ ਲਛਮਣ ਸਿੰਘ ਧਾਰੋਵਾਲ ਵਰਗਿਆਂ ਨੇ ਇਹ ਕੁਰਬਾਨੀਆਂ ਕੀਤੀਆਂ ਸੀ। ਇਸ ਦੇ ਜਿਹੜੇ ਭਾਈ ਕਰਤਾਰ ਸਿੰਘ ਝੱਬਰ ਹੁਰੀ ਇਸ ਦੇ ਅੱਗੇ ਨੁਮਾਇੰਦੇ ਰਹੇ ਨੇ SGPC ਦੇ, ਬੜੇ ਵੱਡੇ ਸੰਘਰਸ਼ ਲੜੇ ਨੇ। ਪਰ ਜਦੋਂ ਤੋਂ ਇਸ ਬਾਦਲ ਗਰੁੱਪ, ਇਸ ਬਾਦਲ ਟੋਲੇ ਦੇ ਹੱਥ ਦੇ ਵਿੱਚ SGPC ਆ ਚੁੱਕੀ ਹੈ, ਤਾਂ ਸਿਵਾਏ ਚਾਪਲੂਸੀ ਤੋਂ ਇਸ ਦਾ ਕੋਈ ਰੋਲ ਹੀ ਨਹੀਂ ਰਹਿ ਗਿਆ। ਕੋਈ ਉਹਨਾਂ ਦੀ ਬਾਦਲਾਂ ਦੀ ਫੋਟੋ ਕਿਤੇ ਉੱਥੇ ਲਵਾ ਦਿੰਦੇ ਨੇ, ਅਜਾਇਬ ਘਰ ਚ ਲਵਾ ਦਿੰਦੇ ਨੇ, ਕੋਈ ਕੌਮ ਕੋਈ ਅਵਾਰਡ ਦਵਾ ਦਿੰਦੇ ਨੇ। ਸਿਰਫ ਇੱਕ ਪਰਿਵਾਰ ਪ੍ਰਸਤ ਹੋ ਕੇ SGPC ਰਹਿ ਚੁੱਕੀ ਹੈ। ਹਾਲਾਂਕਿ ਜਿਹੜੀ SGPC ਹੈ ਸਿੱਖਾਂ ਦੀ ਬੜੀ ਵੱਡੀ ਸੰਸਥਾ ਹੈ, ਦੁਨੀਆ ਵਿੱਚ ਇਸ ਸੰਸਥਾ ਦਾ ਨਾਂ ਹੈ। ਤਾਂ ਮੈਂ ਕਹੂੰਗਾ ਜਿਹੜੇ ਮਾਡਰਨ ਡੇ ਮਹੰਤ ਨੇ, ਇਹਨਾਂ ਦੇ ਕਬਜ਼ੇ ਦੇ ਵਿੱਚੋਂ SGPC ਨੂੰ ਸਾਨੂੰ ਆਜ਼ਾਦ ਕਰਾਉਣਾ ਚਾਹੀਦਾ, ਇੱਕ ਸਾਰਾ ਸੰਘਰਸ਼ ਕਰਨਾ ਚਾਹੀਦਾ, ਚੋਣਾਂ ਹੋਣੀਆਂ ਚਾਹੀਦੀਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਵਰਗੇ ਉੱਚ ਕਿਰਦਾਰ ਵਰਗੇ ਜਿਹੜੇ ਲੀਡਰ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਵਾਗਡੋਰ ਸਾਂਭਣੀ ਚਾਹੀਦੀ ਹੈ। ਫੇਰ ਹੀ ਮੈਂ ਸਮਝਦਾ ਕੋਈ SGPC ਦਾ ਕੋਈ ਪਾਰ ਉਤਾਰਾ ਹੋ ਸਕਦਾ, ਫਿਰ ਤੋਂ ਇਹਦੀ ਜਿਹੜੀ ਚੜ੍ਹਤ ਆ ਉਹ ਬਹਾਲ ਹੋ ਸਕਦੀ ਹੈ ਜੀ।
ਪੰਜਾਬ ਦੇ ਲੋਕਾਂ 'ਚ ਮੈਨੂੰ ਲੱਗਦਾ ਰੋਸ਼ ਵੀ ਤਾਂ ਹੀ ਇਹਨਾਂ ਮੈਟਰਸ ਨੂੰ ਕਰਕੇ ਹੀ ਹੈ, ਔਰ ਅਕਾਲੀ ਦਲ ਦਾ ਹਾਸ਼ੀਏ ਤੇ ਜਾਣ ਦਾ ਸਭ ਤੋਂ ਵੱਡਾ ਕਾਰਨ ਵੀ ਇਹੀ ਲੱਗ ਰਿਹਾ।
ਦੇਖੋ, ਇਹਨਾਂ ਨੇ ਜੋ ਇਹ ਵਧੀਕੀਆਂ ਕੀਤੀਆਂ ਨੇ, ਜੋ ਨਿਆਂ ਪ੍ਰਣਾਲੀ ਨੂੰ, ਕਾਨੂੰਨ ਵਿਵਸਥਾ ਨੂੰ ਇਹਨਾਂ ਨੇ ਆਪਦਾ ਕੰਮ ਨਹੀਂ ਕਰਨ ਦਿੱਤਾ। ਸਭ ਤੋਂ ਵੱਡਾ ਇਹਨਾਂ ਦਾ ਜਿਹੜਾ ਬੱਜਰ ਗੁਨਾਹ ਹੈ, ਉਹ ਇਹਨਾਂ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਬੇਅਦਬੀ ਕਰਾਈ ਹੈ, ਉਹਨਾਂ ਨੂੰ ਬਚਾਇਆ ਹੈ ਇਹਨਾਂ ਨੇ।
ਜਿਹੜੇ ਉਹ ਡੀਜੀਪੀ ਨੇ ਸਿੱਖਾਂ ਦੇ, ਜਿਹੜੀ ਸਿੱਖ ਸੰਗਤ ਉੱਥੇ ਬੈਠ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਸੀ ਬਹਿਬਲ ਕਲਾਂ, ਇੱਥੋਂ ਗੋਲੀਆਂ ਮਰਾਈਆਂ ਨੇ ਉਹਨਾਂ ਨੇ, ਤੇ ਉਸ ਡੀਜੀਪੀ ਨੂੰ ਬਚਾਇਆ, ਉਸ ਆਈਜੀ ਨੂੰ ਬਚਾਇਆ, ਉਸ ਐਸਐਸਪੀ ਨੂੰ ਬਚਾਇਆ। ਫੇਰ ਡੇਰਾ ਸਿਰਸਾ ਸਾਧ ਤੋਂ ਇਹਨਾਂ ਨੇ ਬਠਿੰਡੇ ਜਿਹੜਾ ਕੇਸ ਚੱਲਦਾ ਸੀ, ਉਹ ਸਰਕਾਰ ਵੱਲੋਂ ਕੈਂਸਲੇਸ਼ਨ ਰਿਪੋਰਟ ਦਾਇਰ ਕਰਾ ਕੇ ਦੋ ਹਜ਼ਾਰ ਗਿਆਰਾਂ ਬਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਦਸੰਬਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਨੇ ਉਹ ਕੇਸ ਵਾਪਸ ਕਰਾਇਆ। ਸਰਸੇ ਵਾਲੇ ਸਾਧ ਨੂੰ ਇਸ ਚੀਜ਼ ਲਈ ਇਸਨੇ ਪ੍ਰੇਰਿਤ ਕੀਤਾ, ਜਿਹੜਾ ਇਹ ਬਾਦਲ ਹੈ, ਵੀ ਤੁਹਾਡੇ ਚੋਂ ਹੀ ਸਾਨੂੰ ਜੋ ਦਿਸਦੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਿਸਦੇ ਆ, ਤੁਸੀਂ ਪੋਸ਼ਾਕ ਪਹਿਨੋ। ਉਹਨੇ ਜਿਹੜੇ ਸੱਤ ਸਿਤਾਰੇ ਬਣਾਏ, ਇਹ ਸਾਰੀ ਚੀਜ਼ ਨੂੰ ਇੱਕ ਸ਼ਰਨ ਦਿੱਤੀ ਇਹਨਾਂ ਨੇ, ਸ਼ਹਿ ਦਿੱਤੀ ਹੈ ਇਹਨਾਂ ਨੇ ਆਪਦੇ ਨਿੱਜੀ ਹਿੱਤਾਂ ਦੇ ਲਈ, ਆਪਦੀ ਜਿਹੜੀ ਪਾਰਟੀ ਨੂੰ ਕਹਿ ਲਓ ਜਾਂ ਆਪਦੇ ਪਰਿਵਾਰ ਨੂੰ ਅੱਗੇ ਰੱਖਣ ਦੇ ਲਈ ਇਹਨੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਝੰਜੋੜ ਕੇ ਰੱਖ ਦਿੱਤਾ। ਕੌਮੀ ਹਿੱਤਾਂ ਨੂੰ ਇਹਨਾਂ ਨੇ ਛਿੱਕੂ ਤੇ ਟੰਗ ਕੇ ਰੱਖ ਦਿੱਤਾ। ਇਹਨਾਂ ਨੇ ਬਹੁਤ ਜ਼ਿਆਦਾ ਇਹਨਾਂ ਨੇ, ਮੈਂ ਕਹੂੰਗਾ, ਵਧੀਕੀ ਕੀਤੀ ਹੈ ਕੌਮ ਦੇ ਨਾਲ, ਤੇ ਉਸੇ ਚੀਜ਼ ਦਾ ਖਮਿਆਜਾ ਇਹ ਭੁਗਤ ਰਹੇ ਨੇ। ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਸੀ ਵੀ ਜਿਹਦਾ ਜਿਹੜਾ ਕੌਮ ਦਾ ਮਿਹਣਾ ਹੁੰਦਾ ਉਹ ਬੰਦੇ ਦੀਆਂ ਕਈ ਪੀੜ੍ਹੀਆਂ ਤੱਕ ਵੀ ਨਹੀਂ ਮਗਰੋਂ ਲਹਿੰਦਾ, ਤੇ ਉਹ ਕੌਮ ਦਾ ਮਿਹਣਾ ਹੀ ਜਿਹੜਾ ਉਹ ਸਾਰੇ ਚੀਜ਼ ਨੂੰ ਬੰਦੇ ਨੂੰ ਅੱਗੇ ਤਬਾਹ ਕਰਕੇ ਰੱਖ ਦਿੰਦਾ ਜੀ।
ਜੀ, ਸੋ ਫਿਲਹਾਲ ਹੁਣ ਇਹ ਦੇਖਣਾ ਹੋਏਗਾ ਜਿਸ ਤਰੀਕੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਵਾਰ-ਵਾਰ ਇਹੀ ਗੱਲ ਕਹਿ ਰਹੇ ਨੇ ਕਿ ਉਹ ਬਹੁਤ ਦਹਾਕੇ ਪੁਰਾਣੀਆਂ ਵੀਡੀਓਜ਼ ਦਾ ਇਸ ਸਮੇਂ ਸਾਹਮਣੇ ਆਉਣਾ, ਜਦੋਂ ਕਿ ਖਾਸ ਤੌਰ ਤੇ ਦੋ ਦਸੰਬਰ ਤੋਂ ਬਾਅਦ ਸਾਹਮਣੇ ਆਉਣਾ, ਉਹਨਾਂ ਦੇ ਵਿੱਚ ਨਿਰਾਸ਼ਾ ਵੀ ਹੈ। ਸੋ ਫਿਲਹਾਲ ਉਹਨਾਂ ਦੀ ਜਿਹੜੀ ਲੀਗਲ ਟੀਮ ਹੈ ਇਸ ਪੂਰੇ ਪ੍ਰੋਸੈਸ ਨੂੰ ਦੇਖ ਰਹੀ ਹੈ ਔਰ ਜਿਹੜੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਅਪਲੋਡ ਕੀਤੀਆਂ ਜਾ ਰਹੀਆਂ ਨੇ ਉਹਨਾਂ ਨੂੰ ਡਿਲੀਟ ਕਰਨ ਦੇ ਨਾਲ ਨਾਲ ਜਿਹੜੀ ਬਣਦੀ ਕਾਰਵਾਈ ਹੈ ਉਹ ਵੀ ਉਹਨਾਂ ਦੇ ਵੱਲੋਂ ਕਰਵਾਈ ਜਾ ਰਹੀ ਹੈ। ਵੀਡੀਓ ਜਰਨਲਿਸਟ ਸੁਖਜਿੰਦਰ ਦੇ ਨਾਲ ਪ੍ਰਿਯੰਕਾ ਮਿਲੂ, Rozana Spokesman.